ਇਹ ਬਹੁਤ ਸੋਹਣਾ, ਇਹਦੇ ਤੇ ਬਹੁਤ ਵਧੀਆ ਵਰਕ ਹੋਇਆ ਹੋਇਆ ਯੈਲੋ ਕਲਰ ਦੇ ਵਿੱਚ। ਇਹ ਕੁੜਤਾ ਵੀ ਬਹੁਤ ਸੋਹਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ ਤੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਹਿਮਾਚਲ ਭਵਨ ਦੇ ਵਿੱਚ ਕੱਪੜਿਆਂ ਦੀ ਬਹੁਤ ਵੱਡੀ ਜਿਹੜੀ ਸੇਲ ਲੱਗੀ ਹੋਈ ਹੈ ਤੇ ਕਾਫੀ ਸਸਤੇ ਰੇਟਾਂ ਤੇ ਇੱਥੋਂ ਆਫ ਦੇ ਵਿੱਚ ਕੱਪੜੇ ਜਿਹੜੇ ਮਿਲ ਰਹੇ ਨੇ ਸੇਲ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇਹ ਆਪਾਂ ਸੇਲ ਤੁਹਾਨੂੰ ਦਿਖਾਵਾਂਗੇ। ਪਿੱਛੇ ਸਾਰਾ ਇਹ ਹਿਮਾਚਲ ਭਵਨ ਹੈ ਅਠਾਈ ਸੈਕਟਰ ਦੇ ਵਿੱਚ। ਸੋ ਵੀਡੀਓ ਚ ਅੱਜ ਦੀ ਬਣੇ ਰਹੇ ਹੋ, ਚੱਲਦੇ ਹਾਂ ਆਪਾਂ ਸਾਰੀ ਸੇਲ ਜਿਹੜੀ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਆ ਗਏ ਸੇਲ ਦੇ ਅੰਦਰ ਤੇ ਇੱਥੇ ਇਸ ਤਰ੍ਹਾਂ ਜਿਹੜੇ ਕੱਪੜੇ ਸਾਰੇ ਡਿਸਪਲੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਬਹੁਤ ਸਾਰਾ ਕੱਪੜਾ ਜਿਹੜਾ ਪਿਆ ਤੇ ਬਹੁਤ ਸਾਰਾ ਕੱਪੜਾ ਇੱਥੇ, ਬਹੁਤ ਸਾਰੀ ਕੱਪੜੇ ਦੀ ਕੁਆਂਟੀਟੀ ਹੈ ਇੱਥੇ, ਲੇਡੀਜ਼ ਜੈਂਟਸ ਦਾ ਸਾਰਾ ਕੱਪੜਾ ਹਨਾ। ਇਹ ਆਪਾਂ ਅੱਜ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਜਿਵੇਂ ਅਲੱਗ-ਅਲੱਗ ਕਾਊਂਟਰ ਜਿਹੜੇ ਲਾਏ ਹੋਏ ਨੇ, ਇਹਨਾਂ ਤੇ ਜਿਹੜੇ ਪ੍ਰਾਈਸ ਵੀ ਲਿਖੇ ਹੋਏ ਨੇ ਤੇ ਸਾਰਾ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਡਰੈਸ ਜਿਹੜੀ ਲੱਗੀ ਹੋਈ ਹੈ ਹਨਾ, ਤੇ ਇਹਦੇ 'ਚ ਬਹੁਤ ਸਾਰੇ ਕਲਰ ਨੇ ਤੇ ਆਹ ਇਹਦਾ ਬੋਰਡ ਲੱਗਿਆ ਹੋਇਆ, ਇਹਦਾ ਅੱਠ ਸੌ ਰੁਪਿਆ ਰੇਟ ਹੈ। ਆਹ ਦੋਨੋਂ ਜਿਹੜੀਆਂ ਲਾਈਨਾਂ ਨੇ ਇੱਥੇ, ਆਹ ਵਾਲੀ ਤੇ ਆਹ ਵਾਲੀ, ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਹੋ ਜਿਵੇਂ ਆਹ ਯੈਲੋ ਕਲਰ ਦੇ ਵਿੱਚ ਹੈ। ਲਓ ਜੀ, ਬਹੁਤ ਸਾਰੇ ਇੱਥੇ ਕਲਰ ਨੇ, ਬਾਕੀ ਅਲੱਗ-ਅਲੱਗ ਡਿਜ਼ਾਈਨ ਜਿਹੜੇ ਹੈਗੇ ਨੇ। ਆਹ ਇਹਦਾ ਬ੍ਰਾਂਡ ਲਿਖਿਆ ਹੋਇਆ, ਦੇਖ ਸਕਦੇ ਹੋ, ਤੇ ਐਸ ਸਾਈਜ਼ ਹੈ ਇਹਦਾ। ਲਓ ਜੀ, ਬਾਕੀ ਡਿਫਰੈਂਟ ਡਿਫਰੈਂਟ ਕਲਰ ਨੇ ਇਹਦੇ 'ਚ, ਤੁਸੀਂ ਦੇਖ ਸਕਦੇ ਹੋ। ਲਓ ਜੀ, ਜਿਵੇਂ ਬਲੂ ਕਲਰ ਆ ਗਿਆ ਹਨਾ, ਆਹ ਚੈੱਕ ਦੇ ਵਿੱਚ ਆ ਗਿਆ, ਡੈਨਿਮ ਦੇ ਵਿੱਚ ਆ ਗਿਆ। ਲਓ ਜੀ, ਐਵੇਂ ਦੀਆਂ ਸਾਰੀਆਂ ਡਰੈਸਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਲਓ, ਤੇ ਇੱਧਰ ਵੀ ਕੁਛ ਆਹ ਡਰੈਸਾਂ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ। ਲਓ ਜੀ, ਇਹਦਾ ਵੀ ਅੱਠ ਸੌ ਰੁਪਈਆ ਜਿਹੜਾ ਪ੍ਰਾਈਸ ਹੈ। ਇਸ ਤਰ੍ਹਾਂ ਦੇ ਤੁਹਾਨੂੰ ਇਹ ਜਿਵੇਂ ਕੁੜਤੇ ਟਾਈਪ ਦੇ ਹੋ ਗਏ ਹਨਾ, ਐਵੇਂ ਮਿਲ ਜਾਣਗੇ ਇੱਥੋਂ। ਲਓ ਜੀ, ਬਹੁਤ ਸਾਰੇ ਨੇ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੇ ਤੁਹਾਨੂੰ ਇੱਥੋਂ ਡਰੈਸਾਂ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਬਹੁਤ ਸਾਰਾ ਕੱਪੜਾ ਇੱਥੇ, ਬਹੁਤ ਸਾਰੀ ਕੁਆਂਟੀਟੀ ਹੈ ਕੱਪੜੇ ਦੀ। ਇਸ ਤਰ੍ਹਾਂ ਦੀਆਂ ਡਰੈਸਾਂ ਨੇ ਇੱਥੇ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਸੀ, ਜਿਹੜੀਆਂ ਉੱਥੇ ਡਿਸਪਲੇ ਕੀਤੀਆਂ ਹੋਈਆਂ ਸੀ, ਦੇਖ ਸਕਦੇ ਹੋ। ਇਹਦਾ ਅੱਠ ਸੌ ਰੁਪਇਆ ਪ੍ਰਾਈਸ ਹੈ। ਤੇ ਇੱਕ ਆਹ ਵਾਲੀ ਡਰੈਸ ਆ ਗਈ ਹੈ ਨਾ। ਇਸ ਤਰ੍ਹਾਂ ਦੀਆਂ ਡਰੈਸਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਤੇ ਹੋਰ ਬਹੁਤ ਸਾਰੇ ਕਲਰ ਨੇ ਇੱਥੇ ਜਿਵੇਂ ਆਪਾਂ ਦਿਖਾਏ ਨੇ ਤੁਹਾਨੂੰ। ਤੇ ਅੱਗੇ ਆਪਾਂ ਅਗਲੇ ਵਾਲੇ ਪਾਸੇ ਤੁਹਾਨੂੰ ਦਿਖਾਵਾਂਗੇ ਕੁਛ, ਇਹ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਹਨਾ, ਇਹ ਪਲਾਜੋ ਸੈੱਟ ਆ ਗਿਆ, ਇਹਦਾ ਛੇ ਸੌ ਰੁਪਇਆ ਜਿਹੜਾ ਪ੍ਰਾਈਸ ਲਿਖਿਆ ਹੋਇਆ। ਇਹ ਸਾਰੇ ਪਲਾਜੋ ਸੈੱਟ ਨੇ, ਆਹ ਦੇਖ ਸਕਦੇ ਹੋ ਜਿਵੇਂ ਇਹ ਇਹਦਾ ਹਨਾ, ਤੇ ਲਾਲ ਰੰਗ ਆ, ਰੈੱਡ ਕਲਰ ਦੇ ਵਿੱਚ ਆ ਇਹ। ਲਓ ਜੀ, ਤੇ ਕਾਫੀ ਸਾਰੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ ਜਿਹੜੇ ਆ, ਜਿਵੇਂ ਬਲੈਕ ਕਲਰ ਆ ਗਿਆ ਇਹਦਾ ਹਨਾ। ਇਹ ਸਿਰਫ ਛੇ ਸੌ ਦੇ ਵਿੱਚ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ। ਤੇ ਅੱਗੇ ਦੇਖਦੇ ਹਾਂ ਆਪਾਂ। ਲਓ ਜੀ, ਲਾਈਟ ਡਾਰਕ ਹਨਾ, ਡਿਫਰੈਂਟ ਡਿਫਰੈਂਟ ਕਲਰ ਤੁਹਾਨੂੰ ਜਿਹੜੇ ਇੱਥੇ ਮਿਲ ਜਾਣਗੇ, ਦੇਖ ਸਕਦੇ ਹੋ। ਪਲਾਜੋ ਸੈੱਟ ਛੇ ਸੌ ਰੁਪਈਆਂ ਦੇ ਵਿੱਚ।
ਤੇ ਅੱਗੇ ਆਪਾਂ ਆ ਗਏ ਇੱਧਰ ਕੁਛ ਆ ਦੇਖ ਸਕਦੇ ਹੋ, ਜਾਰਾ ਦੀਆਂ ਡਰੈਸਾਂ ਨੇ। ਇੱਥੇ ਬੋਰਡ ਲੱਗਿਆ ਹੋਇਆ ਉੱਪਰ, ਜੇ ਇੱਕ ਪੀਸ ਤੁਸੀਂ ਲੈਂਦੇ ਹੋ ਤਾਂ ਸੱਠ ਪਰਸੈਂਟ ਆਫ ਹੈ, ਜੇ ਪੰਜ ਪੀਸ ਲਵੋਗੇ ਤਾਂ ਅੱਸੀ ਪਰਸੈਂਟ ਆਫ ਆ। ਤੇ ਇੱਥੇ ਬਹੁਤ ਸਾਰੀਆਂ ਡਰੈਸਾਂ ਜਿਹੜੀਆਂ ਹੈਗੀਆਂ ਨੇ ਹਨਾ, ਇਸ ਤਰ੍ਹਾਂ ਦੀਆਂ ਨੇ ਇਹ ਡਰੈਸਾਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਡਰੈਸਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਇੱਕ ਪੀਸ ਤੇ ਸੱਠ ਪਰਸੈਂਟ ਆਫ ਹੈ ਤੇ ਪੰਜ ਪੀਸਾਂ ਤੇ ਇਹਨਾਂ ਦੇ ਅੱਸੀ ਪਰਸੈਂਟ ਆਫ ਲੱਗੀ ਹੋਈ ਆ। ਹੋਰ ਬਹੁਤ ਸਾਰੀਆਂ ਨੇ ਇੱਥੇ, ਕਾਫੀ ਸਾਰੇ ਕਲਰ ਨੇ ਹਨਾ ਜਿਹੜੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੀਆਂ ਡਰੈਸਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਡਰੈਸ ਦੇਖ ਸਕਦੇ ਹੋ ਇੱਕ ਤੁਸੀਂ। ਲਓ ਜੀ, ਇਹ ਕਾਫੀ ਹੈਵੀ ਆ ਡਰੈਸ ਆ, ਇਹਦੇ ਤੇ ਤੁਹਾਨੂੰ ਸੱਠ ਪਰਸੈਂਟ ਆਫ ਮਿਲ ਜੂ ਜੇ ਇਕੱਲੀ ਲਓਗੇ। ਬਾਕੀ ਹੋਰ ਬਹੁਤ ਸਾਰੀਆਂ ਨੇ ਇੱਥੇ, ਅਲੱਗ-ਅਲੱਗ ਕਲਰ ਨੇ, ਲਾਈਟ ਡਾਰਕ ਹਨਾ, ਸਾਰੇ ਕਲਰ ਮਿਲ ਜਾਣਗੇ ਇੱਥੇ। ਲੇਡੀਜ਼ ਜੈਂਟਸ ਸਾਰਿਆਂ ਦਾ ਕੱਪੜਾ ਜਿਹੜਾ ਤੁਹਾਨੂੰ ਮਿਲ ਜੂ। ਤੇ ਇੱਥੋਂ ਆਪਾਂ ਕੁਛ ਅੱਗੇ ਚੱਲਦੇ ਹਾਂ ਤੇ ਅਗਲੀ ਵਾਲੀ ਸਾਈਡ ਦਿਖਾਉਂਦੇ ਹਾਂ ਤੁਹਾਨੂੰ। ਤੇ ਇੱਧਰ ਵੀ ਹੋਰ ਸਾਰਾ ਲੇਡੀਜ਼ ਦਾ ਜਿਹੜਾ ਹੈਗਾ ਹਨਾ, ਉਹ ਵੀ ਆਪਾਂ ਦਿਖਾਵਾਂਗੇ। ਤੇ ਆਹ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਡਰੈਸਾਂ ਨੇ ਜਿਹੜੀਆਂ, ਕੁੜਤੇ ਨੇ, ਇਹਦਾ ਛੇ ਸੌ ਰੁਪਏ ਪ੍ਰਾਈਸ ਹੈ। ਇਹ ਦਿਖਾਉਂਦੇ ਆ ਤੁਹਾਨੂੰ, ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਇੱਥੋਂ ਮਿਲ ਜਾਣਗੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸਾਰੇ ਡਿਜ਼ਾਈਨ ਨੇ ਡਿਫਰੈਂਟ ਡਿਫਰੈਂਟ। ਤੇ ਆ ਜਿਵੇਂ ਬਲੈਕ ਕਲਰ ਦਿਖਾਇਆ ਹਨਾ, ਰੈੱਡ ਕਲਰ ਤੁਹਾਨੂੰ ਦਿਖਾਇਆ, ਤੇ ਕੁਛ ਆ ਹੋਰ ਦਿਖਾਉਂਦੇ ਆ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਜਿਹੜਾ ਮਿਲ ਜੂਗਾ, ਦੇਖ ਸਕਦੇ ਹੋ। ਤੇ ਹੋਰ ਬਹੁਤ ਸਾਰੇ ਨੇ ਇੱਥੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਥੱਲੇ ਬਹੁਤ ਸਾਰਾ ਕੱਪੜਾ ਪਿਆ। ਲਓ ਜੀ, ਇੱਕ ਡਰੈਸ ਤੁਸੀਂ ਆਹ ਦੇਖ ਸਕਦੇ ਹੋ, ਇਹ ਫਰੋਕ ਟਾਈਪ ਆ ਗਈ। ਦੇਖੋ ਜੀ, ਸਾਰੇ ਕਲਰ ਇੱਥੇ ਮਿਲ ਜਾਣਗੇ ਤੁਹਾਨੂੰ, ਡਾਰਕ ਲਾਈਟ ਹਨਾ, ਦੇਖ ਸਕਦੇ ਹੋ। ਲਓ ਜੀ, ਕੁਛ ਕੁ ਹੋਰ ਦਿਖਾਉਂਦੇ ਆਪਾਂ, ਆਹ ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਇਹਦੇ ਡਿਜ਼ਾਈਨ ਬਣਿਆ ਹੋਇਆ ਗਲੇ ਤੇ, ਦੇਖੋ ਤੁਸੀਂ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੇ ਜਿਹੜਾ ਤੁਹਾਨੂੰ ਮਿਲ ਜੂ। ਆਹ ਦੇਖ ਸਕਦੇ ਹੋ, ਸਿਰਫ ਛੇ ਸੌ ਰੁਪਈਆਂ ਦੇ ਵਿੱਚ ਐਵੇਂ ਦੇ ਤੁਹਾਨੂੰ ਕੁੜਤੇ ਜਿਹੜੇ ਇੱਥੋਂ ਮਿਲ ਜਾਣਗੇ ਇਹ ਸੇਲ ਦੇ ਵਿੱਚੋਂ। ਲਓ ਜੀ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਦੇਖ ਸਕਦੇ ਹੋ ਤੁਸੀਂ। ਹੋਰ ਬਹੁਤ ਸਾਰੇ ਨੇ, ਉਹ ਦਿਖਾਉਂਦੇ ਆ। ਆਹ ਗ੍ਰੀਨ ਕਲਰ ਵਾਲਾ ਦਿਖਾਉਂਦੇ ਆ ਇੱਕ ਤੁਹਾਨੂੰ ਆਪਾਂ। ਲਓ ਜੀ, ਇਹ ਬਹੁਤ ਸੋਹਣਾ, ਇਹਦੇ ਤੇ ਬਹੁਤ ਵਧੀਆ ਵਰਕ ਹੋਇਆ ਹੋਇਆ, ਦੇਖੋ।
ਆਹ ਦੇਖ ਸਕਦੇ ਹੋ ਤੁਸੀਂ ਯੈਲੋ ਕਲਰ ਦੇ ਵਿੱਚ ਇਹ ਕੁੜਤਾ ਵੀ ਬਹੁਤ ਸੋਹਣਾ। ਬਾਕੀ ਇਹਨਾਂ ਦੇ ਸਾਈਜ਼ ਸਾਰਿਆਂ ਤੇ ਲੱਗੇ ਹੋਏ ਨੇ, ਜਿਵੇਂ ਆਹ ਯੈਲੋ ਦਿਖਾਇਆ ਤੁਹਾਨੂੰ ਹਨਾ, ਤੇ ਇਹਦੇ ਤੇ ਐਲ ਸਾਈਜ਼ ਆ ਜਿਹੜਾ ਲਿਖਿਆ ਹੋਇਆ। ਤੇ ਆਹ ਦੇਖ ਸਕਦੇ ਹੋ ਤੁਸੀਂ ਸਿਰਫ ਛੇ ਸੌ ਦੇ ਵਿੱਚ ਐਵੇਂ ਦੇ ਤੁਹਾਨੂੰ ਕੁੜਤੇ ਡਰੈਸਾਂ ਇੱਥੋਂ ਜਿਹੜੀਆਂ ਮਿਲ ਜਾਣਗੀਆਂ, ਐਵੇਂ ਦੇ ਕਲਰ ਸਾਰੇ। ਲਓ ਜੀ, ਬਹੁਤ ਕੁਆਂਟੀਟੀ ਇੱਥੇ ਕੱਪੜੇ ਦੀ, ਤੇ ਇੱਥੇ ਤੁਸੀਂ ਲੱਭਣੇ ਪੈਂਦੇ ਨੇ ਨਾ ਵਿੱਚੋਂ ਵਧੀਆ ਵਧੀਆ, ਜਿਵੇਂ ਅਸੀਂ ਕੱਢ ਰਹੇ ਹਾਂ ਨਾ, ਕੱਢ ਕੇ ਦਿਖਾ ਰਹੇ ਹਾਂ ਤੁਹਾਨੂੰ। ਲਓ ਜੀ, ਡਿਫਰੈਂਟ ਡਿਫਰੈਂਟ ਡਿਜ਼ਾਈਨ ਜਿਹੜੇ ਇੱਥੋਂ ਮਿਲ ਜਾਣਗੇ। ਕੁੜੀਆਂ ਵਾਲਾ ਕੱਪੜਾ ਬਹੁਤ ਜ਼ਿਆਦਾ ਆ ਤੇ ਜੈਂਟਸ ਵਾਲਾ ਵੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕੁਛ ਹੋਰ ਦਿਖਾਉਂਦੇ ਹਾਂ ਅੱਗੇ ਆਪਾਂ ਪੀਸ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦੇ ਕੁੜਤੇ ਜਿਹੜੇ ਮਿਲ ਜਾਣਗੇ ਇੱਥੋਂ। ਆਹ ਕੁੜਤਿਆਂ ਦੀ ਬਹੁਤ ਜ਼ਿਆਦਾ ਕੁਆਂਟੀਟੀ ਇੱਥੇ, ਬਹੁਤ ਜ਼ਿਆਦਾ ਡਿਜ਼ਾਈਨ ਨੇ। ਲਓ ਜੀ, ਦੇਖ ਸਕਦੇ ਹੋ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਅਲੱਗ-ਅਲੱਗ। ਤੇ ਆਹ ਸਿਰਫ ਚਾਰ ਸੌ ਰੁਪਈਏ ਦੇ ਵਿੱਚ ਨੇ ਇਹ ਟੌਪ ਨੇ। ਹੁਣ ਇਹ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਚਾਰ ਸੌ ਰੁਪਈਏ ਦੇ ਵਿੱਚ ਜਿਹੜਾ ਤੁਹਾਨੂੰ ਮਿਲ ਜੂ, ਦੇਖ ਸਕਦੇ ਹੋ। ਲਓ ਜੀ, ਆਹ ਜਿਵੇਂ ਆਹ ਫਰੋਕ ਟਾਈਪ ਆ ਗਿਆ ਹਨਾ। ਲਓ ਜੀ, ਸਿਰਫ ਚਾਰ ਸੌ ਰੁਪਈਏ ਦੇ ਵਿੱਚ ਇੱਥੋਂ ਤੁਸੀਂ ਲੈ ਸਕਦੇ ਹੋ। ਇਹ ਸਿਰਫ ਚਾਰ ਸੌ ਰੁਪਈਏ ਦੇ ਵਿੱਚ ਮਿਲ ਜੂ। ਆਹ ਕਾਫੀ ਲੌਂਗ ਡਰੈਸ ਹੈ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਇੱਥੇ, ਆਹ ਰੈੱਡ ਕਲਰ ਦੇ ਵਿੱਚ ਇਹ ਟੌਪ ਆ ਗਿਆ ਹਨਾ। ਇਹ ਸਿਰਫ ਚਾਰ ਚਾਰ ਸੌ ਰੁਪਈਏ ਦੇ ਵਿੱਚ ਲੈ ਸਕਦੇ ਹੋ। ਤੇ ਆਹ ਬਲੈਕ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਬਲੈਕ ਦੇ ਵਿੱਚ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ, ਆਪਾਂ ਤਕਰੀਬਨ ਵੀਡੀਓ 'ਚ ਹਨਾ ਦਿਖਾਏ ਦਿੱਤੇ ਸਾਰੇ। ਤੇ ਇੱਧਰ ਦੇਖ ਸਕਦੇ ਹੋ ਜਿਵੇਂ ਆਹ ਪ੍ਰਾਈਸ ਲੱਗੇ ਹੋਏ ਨੇ ਨਾ, ਇਸ ਤਰ੍ਹਾਂ ਇੱਥੇ ਰੇਟ ਜਿਹੜੇ ਸਾਰੇ ਲਿਖ ਕੇ ਦੱਸੇ ਹੋਏ ਨੇ। ਸਾਢੇ ਛੇ ਸੌ ਰੁਪਈਆ ਹੋ ਗਿਆ ਜਿਵੇਂ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਕੁਛ ਕੱਪੜੇ ਆਪਾਂ ਜਿਹੜੇ ਜਾ ਕੇ ਦੇਖਦੇ ਹਾਂ। ਤੇ ਆਹ ਦੇਖਦੇ ਹਾਂ ਛੇ ਛੇ ਸੌ ਰੁਪਈਏ ਵਾਲੇ, ਇਹ ਦਿਖਾਉਂਦੇ ਹਾਂ ਤੁਹਾਨੂੰ। ਇਹ ਵੀ ਡਰੈਸਾਂ ਨੇ ਇੱਥੇ ਕੁੜੀਆਂ ਵਾਲੀਆਂ, ਇਹ ਵੀ ਬਹੁਤ ਸੋਹਣੀਆਂ ਡਰੈਸਾਂ ਨੇ, ਦੇਖ ਸਕਦੇ ਹੋ। ਲਓ ਜੀ, ਲੌਂਗ ਨੇ ਇਹ। ਲਓ ਜੀ, ਇਹ ਸਿਰਫ ਛੇ ਸੌ ਰੁਪਈਏ ਦੇ ਵਿੱਚ ਤੁਹਾਨੂੰ ਮਿਲ ਜੂ। ਤੇ ਕੁਛ ਹੋਰ ਆਰਟੀਕਲ ਦਿਖਾਉਂਦੇ ਹਾਂ ਆਪਾਂ ਇਹਦੇ 'ਚ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਜਿਹੜੇ ਕਲਰ ਨੇ ਹਨਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਡਿਫਰੈਂਟ ਡਿਫਰੈਂਟ। ਤੇ ਆਹ ਬਲੈਕ ਕਲਰ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇਹ ਫਰੋਕ ਟਾਈਪ ਆ ਗਿਆ। ਤੇ ਇਹਦੇ ਸਾਈਜ਼ ਵੀ ਜਿਹੜੇ ਉੱਪਰ ਲਿਖ ਕੇ ਦੱਸੇ ਹੋਏ ਨੇ ਇੱਥੇ, ਆ ਜਿਵੇਂ ਦੇਖ ਸਕਦੇ ਹੋ ਟੂ ਐਕਸ ਐਲ ਹਨਾ ਲਿਖਿਆ ਹੋਇਆ, ਸਾਰੇ ਤੁਹਾਨੂੰ ਸਾਈਜ਼ ਜਿਹੜੇ ਮਿਲ ਜਾਣਗੇ। ਤੇ ਦੱਸਿਆ ਹੀ ਆ ਤੁਹਾਨੂੰ ਪਹਿਲਾਂ ਵੀ ਆਪਾਂ ਜਿਵੇਂ ਵੀ ਇਹਦਾ ਛੇ ਸੌ ਰੁਪਏ ਪ੍ਰਾਈਸ ਆ। ਲਓ ਜੀ, ਆਹ ਡਰੈਸ ਦੇਖ ਸਕਦੇ ਹੋ, ਬਹੁਤ ਸੋਹਣੀ ਹੈ, ਸਿਰਫ ਛੇ ਸੌ ਦੇ ਵਿੱਚ ਤੁਹਾਨੂੰ ਜਿਹੜੀ ਮਿਲ ਜੂਗੀ ਇੱਥੇ।
ਲਓ ਜੀ, ਇਸ ਤਰ੍ਹਾਂ ਦੀਆਂ ਡਰੈਸਾਂ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਛੇ ਛੇ ਸੌ ਦੇ ਵਿੱਚ। ਆਹ ਡਰੈਸ ਦੇਖ ਸਕਦੇ ਹੋ, ਲਾਈਟ ਪਿੰਕ ਜਿਹਾ ਕਲਰ ਇਹਦਾ। ਲਓ ਜੀ, ਬਾਕੀ ਕੱਪੜਾ ਤੁਸੀਂ ਦੇਖਿਆ ਹੀ ਹੈ ਇੱਥੇ ਹੈ ਨਾ, ਪਹਿਲਾਂ ਦਿਖਾਇਆ ਹਰੇ ਸਾਰੀਆਂ ਸਟਾਲਾਂ ਤੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਰੀ ਕੁਆਂਟੀਟੀ ਹੈ ਕੱਪੜਿਆਂ ਦੀ। ਲਓ ਜੀ, ਆਹ ਡਰੈਸ ਦੇਖੋ, ਬਹੁਤ ਸੋਹਣੀ ਡਰੈਸ ਹੈ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਫਰੋਕ ਟਾਈਪ ਆ, ਇੱਥੇ ਫਰੋਕ ਬਹੁਤ ਮਿਲਣਗੀਆਂ ਤੁਹਾਨੂੰ। ਲਓ ਜੀ, ਐਵੇਂ ਦੀਆਂ ਡਰੈਸਾਂ ਤੁਹਾਨੂੰ ਸਾਰੀਆਂ ਜਿਹੜੀਆਂ ਇੱਥੇ ਮਿਲ ਜਾਣਗੀਆਂ, ਦੇਖ ਸਕਦੇ ਹੋ। ਆਹ ਰੈੱਡ ਕਲਰ ਹੈ ਨਾ, ਜਿਵੇਂ ਆਹ ਲਾਈਟ ਕਲਰ ਦਿਖਾਏ, ਡਾਰਕ ਲਾਈਟ ਸਾਰੇ ਕਲਰ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ। ਤੇ ਆਹ ਕੁਛ ਪਾਰਟੀ ਵੀਅਰ ਡਰੈਸਾਂ ਵੀ ਇੱਥੋਂ ਜਿਹੜੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਛੇ ਛੇ ਸੌ ਰੁਪਏ ਦੇ ਵਿੱਚ ਸਿਰਫ। ਲਓ ਜੀ, ਆਹ ਡਰੈਸ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ ਹਨਾ। ਤੇ ਜੰਪ ਸੂਟ ਹੈ ਇਹ, ਛੇ ਸੌ ਰੁਪਏ ਦੇ ਵਿੱਚ ਜੰਪ ਸੂਟ ਤੁਹਾਨੂੰ ਜਿਹੜਾ ਮਿਲ ਜੂ। ਲਓ ਜੀ, ਲਓ ਜੀ, ਇੱਥੇ ਹੁਣ ਪਲਾਜ਼ੋ ਨੇ ਇਹ ਢਾਈ ਢਾਈ ਸੌ ਰੁਪਏ ਤੇ ਰੇਟ ਲਿਖਿਆ ਹੋਇਆ, ਦੇਖ ਸਕਦੇ ਹੋ। ਤੇ ਇਹ ਸਾਰੇ ਪਲਾਜ਼ੋ ਨੇ ਇੱਥੇ, ਬਹੁਤ ਸਾਰੇ ਕਲਰ ਨੇ, ਇੱਥੋਂ ਤੁਸੀਂ ਦੇਖ ਕੇ ਲੈ ਸਕਦੇ ਹੋ ਢਾਈ ਸੌ ਰੁਪਈਆਂ ਦੇ ਵਿੱਚ। ਤੇ ਕੁਛ ਅੱਗੇ ਜਿਵੇਂ ਟੀ ਸ਼ਰਟਾਂ ਆ ਗਈਆਂ ਹਨਾ, ਤੇ ਇਹਨਾਂ ਦਾ ਵੀ ਇੱਥੇ ਤਿੰਨ ਸੌ ਰੁਪਈਆ ਪ੍ਰਾਈਸ ਜਿਹੜਾ ਲੱਗਿਆ ਹੋਇਆ। ਲਓ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਕੁਛ ਹੋਰ ਕੱਪੜਾ ਜਿਹੜਾ ਜਾ ਕੇ ਦੇਖਦੇ ਹਾਂ। ਤੇ ਇੱਧਰ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਹਨਾ, ਆਹ ਕੁੜਤੇ ਹੋ ਗਏ, ਇਹ ਸਾਰੇ ਆਪਾਂ ਤੁਹਾਨੂੰ ਦਿਖਾਏ ਨੇ। ਲਓ ਜੀ, ਤੇ ਆਹ ਦਿਖਾਉਂਦੇ ਆ ਤੁਹਾਨੂੰ ਆਪਾਂ, ਦੇਖ ਸਕਦੇ ਹੋ ਤੁਸੀਂ ਅੱਠ ਸੌ ਰੁਪਈਆਂ ਦੇ ਵਿੱਚ ਇੱਕ ਪੀਸ ਜਿਹੜਾ ਮਿਲ ਜੂ। ਜੇ ਪੰਜ ਪੀਸ ਲਵੋਗੇ ਤਾਂ ਪੈਂਤੀ ਸੌ ਰੁਪਈਆਂ ਦੇ ਵਿੱਚ ਤੁਹਾਨੂੰ ਇੱਥੋਂ ਮਿਲ ਜੂ। ਐਵੇਂ ਦੀਆਂ ਡਰੈਸਾਂ ਨੇ ਇੱਥੇ, ਦੇਖ ਸਕਦੇ ਹੋ। ਲਓ ਜੀ, ਇੱਥੇ ਐਵੇਂ ਆਫਰ ਲੱਗੇ ਹੋਏ ਨੇ ਇਹ ਸੇਲ ਦੇ ਵਿੱਚ। ਜੇ ਪੰਜ ਪੀਸ ਲਵੋਗੇ ਤਾਂ ਹੋਰ ਡਿਸਕਾਊਂਟ ਮਿਲੂ, ਇੱਕ ਤੇ ਥੋੜ੍ਹਾ ਜਿਹਾ ਘੱਟ ਡਿਸਕਾਊਂਟ ਇਸ ਤਰ੍ਹਾਂ। ਲਓ ਜੀ, ਆਹ ਡਰੈਸ ਦੇਖ ਸਕਦੇ ਹੋ ਤੁਸੀਂ, ਟੋਮੀ ਦਾ ਇਹਦੇ ਤੇ ਲੋਗੋ ਲੱਗਿਆ ਹੋਇਆ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਜਿਵੇਂ ਆਹ ਜੰਪ ਸੂਟ ਆ ਗਿਆ ਹਨਾ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਇੱਥੇ ਕੱਪੜਾ ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਤੇ ਅੱਗੋਂ ਆਪਾਂ ਕੁਝ ਹੋਰ ਦਿਖਾਉਂਦੇ ਹਾਂ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਇੱਥੇ, ਆਹ ਵੀ ਜੰਪ ਸੂਟ। ਹੁਣ ਆ ਗਏ ਆਪਾਂ ਜੈਂਟਸ ਵਾਲੇ ਸੈਕਸ਼ਨ ਤੇ। ਇੱਥੇ ਆਹ ਪੈਂਟਾਂ ਨੇ, ਜੀਨਸ ਨੇ, ਤੇ ਇਹਨਾਂ ਦਾ ਪ੍ਰਾਈਸ ਤੁਸੀਂ ਦੇਖੋ, ਇੱਕ ਛੇ ਸੌ ਦੀ ਮਿਲਦੀ ਹੈ ਤੇ ਤਿੰਨ ਪੀਸ ਲਓਗੇ ਤਾਂ ਪੰਦਰਾਂ ਸੌ ਦੇ। ਇਸ ਤਰ੍ਹਾਂ ਜਿਹੜੀ ਇੱਥੇ ਆਫ ਮਿਲ ਜਾਂਦੀ ਆ। ਤੇ ਹੁਣ ਜੀਨਸ ਦਿਖਾਉਂਦੇ ਆ ਤੁਹਾਨੂੰ, ਦੇਖ ਸਕਦੇ ਹੋ। ਲਓ ਜੀ, ਆਹ ਬਲੂ ਕਲਰ ਆ ਗਿਆ ਨਾ ਜਿਵੇਂ ਜੀਨ ਦਾ, ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਪੈਂਟਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਆਹ ਗ੍ਰੇ ਕਲਰ ਦੇ ਵਿੱਚ ਆ ਗਈ।
ਤਿੰਨ ਪੀਸ ਜੇ ਤੁਸੀਂ ਲਓਗੇ ਜੀਨ ਦੇ ਤਾਂ ਤੁਹਾਨੂੰ ਪੰਦਰਾਂ ਸੌ ਰੁਪਈਆਂ ਦੇ ਵਿੱਚ ਜਿਹੜੀ ਇੱਥੇ ਮਿਲ ਜਾਣਗੇ। ਆ ਜਿਵੇਂ ਥਰਟੀ ਫੋਰ ਹੈ ਨਾ ਸਾਈਜ਼ ਆ ਗਿਆ ਇਹਦਾ, ਸਾਰੇ ਸਾਈਜ਼ ਤੁਹਾਨੂੰ ਇੱਥੇ ਮਿਲ ਜਾਣਗੇ ਜਿਹੜੇ। ਲਓ ਜੀ, ਇਸ ਤਰ੍ਹਾਂ ਦੀਆਂ ਜੀਨਸ ਮਿਲ ਜਾਣਗੀਆਂ ਇੱਥੋਂ। ਸ਼ਰਟ ਅੱਠ ਸੌ ਰੁਪਏ ਪ੍ਰਾਈਸ, ਦੇਖ ਸਕਦੇ ਹੋ ਤੁਸੀਂ। ਆਹ ਬਲੈਕ ਕਲਰ ਵਾਲੀ ਸ਼ਰਟ ਆ ਗਈ। ਲਓ ਜੀ, ਇਹ ਅੱਠ ਸੌ ਰੁਪਈਆਂ ਦੇ ਵਿੱਚ ਇੱਥੋਂ ਤੁਹਾਨੂੰ ਮਿਲੂਗੀ, ਦੇਖ ਸਕਦੇ ਹੋ। ਬਹੁਤ ਸਾਰੇ ਕਲਰ ਨੇ ਸ਼ਰਟਾਂ ਦੇ ਵੀ ਉਸੇ ਤਰ੍ਹਾਂ। ਆਹ ਬਿਲਕੁਲ ਛੋਟੇ ਛੋਟੇ ਚੈੱਕ ਦੇ ਵਿੱਚ ਆ ਗਈ, ਆਹ ਵਾਈਟ ਦੇ ਵਿੱਚ ਆ ਗਈ, ਦੇਖ ਸਕਦੇ ਹੋ। ਲਓ ਜੀ, ਬਾਕੀ ਹੋਰ ਬਹੁਤ ਸਾਰੀਆਂ ਇੱਥੇ ਪੈਕ ਵੀ ਕੀਤੀਆਂ ਹੋਈਆਂ ਨੇ ਹਨਾ, ਬਹੁਤ ਸਾਰੇ ਕਲਰ ਨੇ। ਲਓ ਜੀ, ਸਾਫ ਦੇ ਵਿੱਚ ਵੀ ਮਿਲ ਜਾਣਗੀਆਂ। ਆਹ ਸਾਰੀਆਂ ਇੱਥੇ ਸ਼ਰਟਾਂ ਹੀ ਨੇ। ਤੇ ਇੱਧਰ ਕੁਛ ਆਹ ਵੀ ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਆਹ ਆ ਗਈਆਂ ਟੀ ਸ਼ਰਟਾਂ ਆ ਗਈਆਂ, ਇਸ ਤਰ੍ਹਾਂ ਦੀਆਂ ਬਟਨ ਵਾਲੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਟੀ ਸ਼ਰਟਾਂ। ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਇਹਨਾਂ 'ਤੇ। ਇਹ ਸਾਢੇ ਛੇ ਸੌ ਰੁਪਏ ਦੀ ਇੱਕ ਹੈ ਜਿਹੜੀ, ਦੇਖ ਸਕਦੇ ਹੋ। ਲਓ ਜੀ, ਤੇ ਆਹ ਆ ਗਈਆਂ ਪੈਂਟਾਂ, ਦੇਖ ਸਕਦੇ ਹੋ ਤੁਸੀਂ। ਇਹ ਆ ਗਈਆਂ ਜਿਵੇਂ ਫਾਰਮਲ ਟਾਈਪ ਦੀਆਂ ਹੁੰਦੀਆਂ ਨੇ ਨਾ, ਉਸ ਤਰ੍ਹਾਂ ਦੀਆਂ ਆ ਗਈਆਂ। ਆਹ ਬਲੈਕ ਕਲਰ ਆ ਗਿਆ ਇਹਦਾ ਹਨਾ, ਜਿਵੇਂ ਆਹ ਕਰੀਮ ਕਲਰ ਦੇ ਵਿੱਚ ਆ ਗਈ। ਲਓ ਜੀ, ਦੇਖ ਸਕਦੇ ਹੋ, ਇਹਦਾ ਬਾਰਾਂ ਸੌ ਰੁਪਏ ਪ੍ਰਾਈਸ ਆ। ਆਹ ਥੋੜ੍ਹਾ ਜਿਹਾ ਡਾਰਕ ਕਲਰ ਆ ਗਿਆ। ਲਓ ਜੀ, ਦੇਖ ਸਕਦੇ ਹੋ, ਬਾਰਾਂ ਸੌ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਪੈਂਟਾਂ ਇੱਥੋਂ ਮਿਲ ਜਾਣਗੀਆਂ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਟੋਮੀ ਦੀਆਂ ਸ਼ਰਟਾਂ। ਦੇਖ ਸਕਦੇ ਹੋ ਸਾਰੀਆਂ ਸ਼ਰਟਾਂ ਇੱਥੇ ਪਈਆਂ ਨੇ ਤੇ ਇੱਧਰ ਬੋਰਡ ਆ ਜਿਹੜਾ ਲੱਗਿਆ ਹੋਇਆ, ਦੇਖ ਸਕਦੇ ਹੋ। ਲਓ ਜੀ, ਇਹ ਟੋਮੀ ਦੀਆਂ ਨੇ, ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ। ਬਾਰਾਂ ਸੌ ਦੀ ਸ਼ਰਟ ਤੁਹਾਨੂੰ ਮਿਲੂਗੀ ਇੱਥੋਂ, ਦੇਖ ਸਕਦੇ ਹੋ। ਲਓ ਜੀ, ਇੱਥੇ ਬੋਰਡ ਤੇ ਪ੍ਰਾਈਸ ਜਿਹੜਾ ਲਿਖ ਕੇ ਦੱਸਿਆ ਹੁੰਦਾ, ਜਿਵੇਂ ਆਪਾਂ ਦਿਖਾਇਆ ਹੀ ਆ। ਲਓ ਜੀ, ਦੇਖ ਸਕਦੇ ਹੋ ਬਹੁਤ ਸਾਰੇ ਕਲਰ ਇੱਥੇ ਹੈਗੇ ਨੇ ਜਿਹੜੇ ਹਨਾ, ਡਿਫਰੈਂਟ ਡਿਫਰੈਂਟ। ਲਓ ਜੀ, ਆਹ ਆ ਗਈ ਜਿਵੇਂ ਆਹ ਕਾਫੀ ਸੋਹਣਾ ਕਲਰ ਆ, ਦੇਖ ਸਕਦੇ ਹੋ। ਲਓ ਜੀ, ਲਾਈਟ ਡਾਰਕ ਹਨਾ, ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਆ ਜਿਵੇਂ ਸਾਫ ਆ ਹਨਾ ਰੰਗ ਇਹਦਾ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਤੁਹਾਨੂੰ ਕੱਪੜਾ ਇੱਥੋਂ ਮਿਲ ਜੂ। ਸ਼ਰਟਾਂ ਪੈਂਟਾਂ ਜਿਵੇਂ ਆਪਾਂ ਦਿਖਾਈਆਂ ਹੀ ਨੇ ਹਨਾ। ਬਾਕੀ ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੱਪੜੇ ਦੀ, ਦੇਖ ਸਕਦੇ ਹੋ। ਤੇ ਕੁਛ ਅੱਗੇ ਚੱਲਦੇ ਹਾਂ, ਅੱਗੇ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਹਨਾ ਸਾਰਾ। ਇੱਧਰ ਜੀਨਸ ਆ ਗਈਆਂ ਜਿਵੇਂ, ਪੈਂਟਾਂ ਬਹੁਤ ਜ਼ਿਆਦਾ ਨੇ, ਜੀਨ ਦੀਆਂ ਪੈਂਟਾਂ ਦੀ ਬਹੁਤ ਸਾਰੀ ਇੱਥੇ ਕੁਆਂਟੀਟੀ ਹੈ। ਤੇ ਆਹ ਇੱਥੇ ਕੁਛ ਟਾਵਲ ਵੀ ਆ ਗਏ, ਇਸ ਤਰ੍ਹਾਂ ਦੇ ਤੁਹਾਨੂੰ ਇੱਥੇ ਟਾਵਲ ਵੀ ਜਿਹੜੇ ਮਿਲ ਜਾਣਗੇ। ਦੋ ਦੋ ਸੌ ਰੁਪਈਆ ਜਿਹੜਾ ਇਹਦਾ ਪ੍ਰਾਈਸ ਲਾਇਆ ਹੋਇਆ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਟਾਵਲ ਨੇ ਇਹ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ ਆਪਾਂ ਜਾ ਕੇ। ਆਹ ਇੱਥੇ ਕੁਛ ਟੀ ਸ਼ਰਟਾਂ ਆ ਗਈਆਂ, ਇਹ ਵੀ ਮੁੰਡੇ ਵਾਲੀਆਂ ਨੇ, ਇਹ ਦਿਖਾਉਂਦੇ ਆ ਤੁਹਾਨੂੰ। ਇਹਦਾ ਪ੍ਰਾਈਸ ਇੱਥੇ ਲੱਗਿਆ ਹੋਇਆ ਦੇਖੋ, ਸਾਢੇ ਚਾਰ ਸੌ ਰੁਪਈਆ। ਇਹਦਾ ਸਾਢੇ ਚਾਰ ਸੌ ਰੁਪਈਆ ਪ੍ਰਾਈਸ ਲੱਗਿਆ ਹੋਇਆ ਟੀ ਸ਼ਰਟ ਦਾ। ਟੀ ਸ਼ਰਟਾਂ ਦਿਖਾਉਂਦੇ ਆਪਾਂ।
ਲਓ ਜੀ, ਆ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਟੈਗ ਲੱਗਿਆ ਹੋਇਆ ਫਲਾਈਂਗ ਮਸ਼ੀਨ ਦਾ। ਇਹ ਫਲਾਈਂਗ ਮਸ਼ੀਨ ਦੀ ਟੀ-ਸ਼ਰਟ ਹੈ ਇਹ ਸਾਢੇ ਚਾਰ ਸੌ ਰੁਪਈਆਂ ਦੇ ਵਿੱਚ। ਆਹ ਡਬਲ ਐਕਸਲ ਸਾਈਜ਼ ਆ ਗਿਆ। ਆਹ ਵਾਈਟ ਆ ਗਈ ਟੀ-ਸ਼ਰਟ। ਕਲਰ ਬਹੁਤ ਸੋਹਣੇ ਸੋਹਣੇ ਤੁਹਾਨੂੰ ਮਿਲ ਜਾਣਗੇ। ਆ ਜਿਵੇਂ ਪੈਕ ਕੀਤਾ ਹੋਇਆ ਆ ਗਿਆ ਹਨਾ। ਤੇ ਇੱਧਰ ਜਿਵੇਂ ਆ ਵੀ ਪਏ ਨੇ, ਦੇਖ ਸਕਦੇ ਹੋ, ਆ ਵੀ ਬਹੁਤ ਸੋਹਣਾ ਕਲਰ ਹੈ। ਇਹਦੇ ਵੀ ਫਲਾਈਂਗ ਮਸ਼ੀਨ ਦਾ ਲੋਗੋ ਜਿਹੜਾ ਲੱਗਿਆ ਹੋਇਆ। ਲਓ ਜੀ, ਇਸ ਤਰ੍ਹਾਂ ਦੀਆਂ ਟੀ-ਸ਼ਰਟਾਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਇੱਧਰ ਆ ਗਈਆਂ ਲੋਅਰਾਂ। ਇਹ ਆਪਾਂ ਲੋਅਰ ਦਿਖਾਉਂਦੇ ਆ। ਤਿੰਨ ਸੌ ਰੁਪਏ ਪ੍ਰਾਈਸ ਲਿਖਿਆ ਹੋਇਆ ਲੋਅਰ ਦਾ, ਦੇਖ ਸਕਦੇ ਹੋ। ਇਹ ਦਿਖਾਵਾਂਗੇ ਆਪਾਂ ਤੁਹਾਨੂੰ। ਬਲੈਕ ਕਲਰ ਆ ਜਿਵੇਂ ਆ ਲੋਅਰ ਦਾ ਹਨਾ, ਤੇ ਆ ਥੋੜੀ ਜਿਹੀ ਬਲੂ ਕਲਰ ਦੇ ਵਿੱਚ ਆ ਗਈ, ਦੇਖ ਸਕਦੇ ਹੋ। ਬਲੂ ਤੇ ਬਲੈਕ ਕਲਰ ਕਾਫੀ ਜ਼ਿਆਦਾ ਇੱਥੇ ਲੋਅਰ ਦਾ, ਦੇਖ ਸਕਦੇ ਹੋ ਇੱਥੇ। ਤੇ ਇੱਧਰ ਕੁਛ ਆ ਆ ਗਏ ਸਾਰੇ ਕੁੜੀਆਂ ਵਾਲੇ ਹਨਾ, ਇਹ ਦਿਖਾਉਣੇ ਆਪਾਂ ਤੁਹਾਨੂੰ। ਇੱਥੇ ਸੈਂਡਲ ਸਾਰੇ ਲੱਗੇ ਹੋਏ ਨੇ, ਇਹ ਸਾਰੇ ਫੁੱਟਵੀਅਰ ਨੇ, ਇਹ ਦਿਖਾਵਾਂਗੇ। ਜਿਵੇਂ ਇੱਥੇ ਚਾਰ ਸੌ ਰੁਪਏ ਪ੍ਰਾਈਸ ਲੱਗਿਆ ਹੋਇਆ, ਦੇਖੋ, ਚਾਰ ਚਾਰ ਸੌ ਦੇ ਵਿੱਚ ਤੁਹਾਨੂੰ ਐ- ਐਵੇਂ ਦੀਆਂ ਜਿਹੜੀਆਂ ਜੁੱਤੀਆਂ ਮਿਲ ਜਾਣਗੀਆਂ। ਤੇ ਇਹਦਾ ਜਿਵੇਂ ਜਿਹੜੀ ਆਹ ਲੱਗੇ ਹੋਏ ਨੇ ਇੱਥੇ, ਇਹਨਾਂ ਦਾ ਛੇ ਸੌ ਰੁਪਏ ਪ੍ਰਾਈਸ ਆ, ਸਾਹਮਣੇ ਲਿਖ ਕੇ ਦੱਸਿਆ ਹੋਇਆ। ਲਓ ਜੀ, ਬਹੁਤ ਸਾਰੇ ਆਰਟੀਕਲ ਨੇ ਇੱਥੇ, ਆਹ ਦੇਖ ਸਕਦੇ ਹੋ ਤੁਸੀਂ। ਆਹ ਫੁੱਟਵੀਅਰ ਆ ਗਏ ਇੱਥੇ, ਇਹ ਅੱਠ ਸੌ ਰੁਪਈਆਂ ਦੇ ਵਿੱਚ ਤੁਹਾਨੂੰ ਇੱਥੇ ਜਿਹੜੇ ਮਿਲ ਜਾਣਗੇ, ਸਾਹਮਣੇ ਪ੍ਰਾਈਸ ਲੱਗਿਆ ਹੋਇਆ। ਤੇ ਬਾਕੀ ਹੋਰ ਬਹੁਤ ਸਾਰੇ ਆਰਟੀਕਲ ਨੇ ਇੱਥੇ, ਦੇਖ ਸਕਦੇ ਹੋ। ਇੱਧਰ ਆ ਜੈਂਟਸ ਦਾ ਆ ਗਿਆ, ਇਹ ਸ਼ੂਜ਼ ਆ ਗਏ ਜੈਂਟਸ ਦੇ, ਸੱਤ ਸੌ ਰੁਪਏ ਪ੍ਰਾਈਸ ਆ ਇਹਨਾਂ ਦਾ, ਸਾਹਮਣੇ ਲੱਗਿਆ ਹੋਇਆ ਦੇਖੋ। ਲਓ ਜੀ, ਬਹੁਤ ਸਾਰੇ ਆਰਟੀਕਲ ਨੇ ਇਹਦੇ 'ਚ ਵੀ। ਸਿਰਫ ਸੱਤ ਸੱਤ ਸੌ ਦੇ ਵਿੱਚ ਤੁਹਾਨੂੰ ਇੱਥੋਂ ਸ਼ੂਜ਼ ਮਿਲ ਜਾਣਗੇ, ਆ ਦੇਖ ਸਕਦੇ ਹੋ। ਬਹੁਤ ਲਾਈਟ weight ਆ ਵੀ ਸ਼ੂਜ਼। ਆ ਇਸ ਤਰ੍ਹਾਂ ਦੇ ਸੈਂਡਲ ਵੀ ਮਿਲ ਜਾਣਗੇ ਇੱਥੋਂ। ਲਓ ਜੀ, ਆ ਵਾਈਟ ਕਲਰ ਵਾਲੇ ਸ਼ੂਜ਼ ਹੈ ਨਾ, ਸਿਰਫ ਅੱਠ ਸੌ ਰੁਪਏ ਦੇ ਵਿੱਚ, ਬਹੁਤ ਲਾਈਟ weight ਨੇ ਇਹ, ਸਿਰਫ ਸੱਤ ਸੌ ਦੇ ਵਿੱਚ। ਸੌਰੀ, ਮੈਂ ਅੱਠ ਸੌ ਕਹਿ ਗਿਆ, ਸੱਤ ਸੌ ਪ੍ਰਾਈਸ ਹੈ ਇਹਨਾਂ ਦਾ, ਸੱਤ ਸੌ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਲਓ ਜੀ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਤੁਹਾਨੂੰ ਸੇਲ ਦਿਖਾਈ ਹੈ ਜਿਹੜੀ ਕਿ ਹਿਮਾਚਲ ਭਵਨ ਦੇ ਵਿੱਚ ਲੱਗੀ ਹੋਈ ਹੈ। ਇਹ ਜਿਹੜੀ ਸੇਲ ਹੈ ਇਹ ਐਤਵਾਰ ਤੱਕ ਹੈ, ਸੰਡੇ ਤੱਕ। ਸੋ ਇੱਥੇ ਤੁਸੀਂ ਵਿਜ਼ਿਟ ਜਿਹੜਾ ਕਰ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।